ਸੋਸ਼ਲ ਮੀਡੀਆ ਉੱਪਰ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਤੇ ਹਮਲੇ ਦੀ ਵੀਡੀਓ ਵਾਇਰਲ ਹੋਈ ਹੈ। ਇਸ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਮਜੀਠੀਆ ਉੱਪਰ ਹਮਲਾ ਹੋਇਆ ਹੈ ਅਤੇ ਉਹ ਹਸਪਤਾਲ 'ਚ ਦਾਖਲ ਹਨ। ਤਸਵੀਰ ਵੀ ਬਿਲਕੁਲ ਮਜੀਠੀਆ ਦੀ ਹੀ ਲੱਗਦੀ ਹੈ। ਇਸ ਬਾਰੇ ਮਜੀਠੀਆ ਨੇ ਕਿਹਾ ਹੈ ਕਿ ਉਹਨਾਂ ਉੱਪਰ ਹਮਲੇ ਦੀ ਇਹ ਜਾਅਲੀ ਤਸਵੀਰ ਕਾਂਗਰਸੀਆਂ ਨੇ ਵਾਇਰਲ ਕੀਤੀ ਹੈ। ਉਹਨਾਂ ਕਿਹਾ ਕਿ ਕਾਂਗਰਸੀ ਵੋਟਾਂ ਵਿੱਚ ਨਹੀਂ ਮਾਰ ਸਕੇ ਤਾਂ ਹੁਣ ਇਸ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹਨ। ਮਜੀਠੀਆ ਨੇ ਕਿਹਾ ਹੈ ਕਿ ਇਸ ਤਸਵੀਰ ਨੂੰ ਫੈਲਾਉਣ ਦੀ ਉਹ ਨਿੰਦਾ ਕਰਦੇ ਹਨ। ਇਸ ਦੇ ਨਾਲ ਹੀ ਉਹਨਾਂ ਦੇ ਪਰਿਵਾਰ ਨੂੰ ਵੀ ਇਸ ਬਾਰੇ ਠੇਸ ਪਹੁੰਚੀ ਹੈ। ਉਹਨਾਂ ਕਿਹਾ ਕਿ ਕੋਈ ਵੀ ਮਾਂ ਆਪਣੇ ਪੁੱਤਰ ਦੀ ਅਜਿਹੀ ਹਾਲਾਤ ਵਿੱਚ ਤਸਵੀਰ ਨਹੀਂ ਦੇਖ ਸਕਦੀ। ਉਹਨਾਂ ਦਾਅਵਾ ਕੀਤਾ ਹੈ ਕਿ ਹਮਲੇ ਦੀ ਜਿਹੜੀ ਕਾਰ ਵਾਲੀ ਵੀਡੀਓ ਵਾਇਰਲ ਹੋਈ ਹੈ, ਉਹ ਕਾਂਗਰਸੀ ਆਗੂ ਦੀ ਹੈ।
ਦੇਖੋ, ਬੜੇ ਦੁੱਖ ਦੀ ਗੱਲ ਹੈ ਜੀ ਕਿ ਜਦੋਂ ਕਾਂਗਰਸੀ ਕੋਲੋਂ ਮੈਂ ਵੋਟਾਂ 'ਚ ਨਹੀਂ ਮਰਿਆ ਤੇ ਹੁਣ ਇਹਨਾਂ ਨੇ ਇਹੋ ਜਿਹੀ ਸ਼ਰਾਰਤ ਕੀਤੀ ਹੈ। ਚਲੋ, ਮੇਰਾ ਤਾਂ ਕੋਈ ਨਹੀਂ, ਮੈਂ ਬੜਾ ਧੰਨਵਾਦੀ ਆ ਆਪਦੇ ਵਰਕਰ ਸਾਹਿਬਾਨਾਂ ਦਾ। ਮੈਨੂੰ ਕੱਲ੍ਹ ਹਜ਼ਾਰਾਂ ਦੀ ਗਿਣਤੀ 'ਚ ਫੋਨ ਹੈ, ਉਹਨਾਂ ਨੂੰ ਵੀ ਫਿਕਰ ਹੋਇਆ ਸੀ, ਮਗਰ ਇਹ ਜਿਹੜੀਆਂ ਸਾਡੀਆਂ ਹਲਕੇ ਦੇ ਲੋਕਾਂ ਦੀ ਅਰਦਾਸਾਂ, ਜਿਹੜੇ ਸ਼ੁਭ ਚਿੰਤਕ ਆ ਉਹਨਾਂ ਦੀ ਅਰਦਾਸਾਂ ਕਿ ਇਹ ਸੱਚਾਈ ਨਹੀਂ ਸੀ, ਇਹ ਝੂਠ ਸੀ, ਇਹ ਕਾਂਗਰਸ ਦੀ ਸ਼ਰਾਰਤ ਸੀ। ਮਗਰ ਮੈਂ ਜਿਹੜੀ ਗੱਲ ਦਾ ਦੁੱਖ ਮੈਨੂੰ ਹੈ, ਦੇਖੋ, ਮੇਰੇ ਮਦਰ ਦੀ ਏਜ 77 ਸਾਲ ਹੈ। ਜੇ ਰੱਬ ਨਾ ਕਰੇ ਫੋਟੋ ਮੇਰੀ ਮਦਰ ਨੂੰ ਕੋਈ ਵਿਖਾ ਦਿੰਦਾ ਤੇ ਕੀ ਪਤਾ ਉਹਨਾਂ ਤੋਂ ਅਗਲਾ ਸਾਹ ਵੀ ਆਉਣਾ ਸੀ, ਨਹੀਂ ਆਉਣਾ ਸੀ। ਕਿਸੇ ਵੀ ਨਿਆਣੇ ਬਾਰੇ, ਹਰੇਕ ਮਾਂ ਨੂੰ ਆਪਦਾ ਪੁੱਤ ਪਿਆਰਾ, ਕਿਸੇ ਮਾਪਿਆਂ ਦੇ ਨਾਲ ਇਹੋ ਜਿਹਾ ਮਜ਼ਾਕ ਨਾ ਹੋਵੇ, ਇਹੋ ਜਿਹੀ ਘਟੀਆ ਰਾਜਨੀਤੀ ਕਾਂਗਰਸੀ ਨਾ ਖੇਡਣ। ਇੱਕ ਹਾਦਸਾ ਹੋਇਆ ਸੀ ਸਾਡੇ ਪੋਲਿੰਗ ਏਜੰਟ ਨਾਲ ਸ਼ਰਨਜੀਤ ਸਿੰਘ ਢਿੱਲੋਂ ਦੇ ਹਲਕੇ 'ਚ, ਤੇ ਉੱਥੇ ਉਹਦੇ ਪੋਲਿੰਗ ਵਾਲੇ ਦਿਨ ਉੱਤੇ ਅਟੈਕ ਹੋਇਆ ਸੀ। ਸ਼ਰਨਜੀਤ ਨੇ ਜਾ ਕੇ ਉਹਨਾਂ ਨੂੰ ਸਾਨੇਵਾਲ ਬੁੱਢੇਵਾਲ ਪਿੰਡ ਹੈ, ਉੱਥੋਂ ਉਸ ਵਰਕਰ ਨੂੰ ਸਾਡੇ ਨੂੰ ਦਾਖਲ ਕਰਾਤਾ ਹਸਪਤਾਲ, ਤੇ ਕਿਸੇ ਨੇ ਪਤਾ ਨਹੀਂ ਫੋਟੋਸ਼ਾਪ ਕਰਕੇ ਹਵਾ ਇਹ ਬਣਾਤੀ ਕਿ ਮਜੀਠੀਏ ਤੇ ਅਟੈਕ ਹੋ ਗਿਆ। ਫਿਰ ਇੱਕ ਰਾਣਾ ਸੋਢੀ ਦੇ ਮੁੰਡੇ ਤੇ ਕੋਈ ਅਟੈਕ ਹੋਇਆ ਸੀ, ਉਹਦੀ ਵੀਡੀਓ ਵਾਇਰਲ ਕਰਤੀ। ਮਤਲਬ ਇਹ ਘਟੀਆ ਕਿਸਮ ਦੀ ਰਾਜਨੀਤੀ, ਨਾ ਪੱਖੀ ਰਾਜਨੀਤੀ ਜੋ ਕਾਂਗਰਸ ਕਰ ਰਹੀ ਹੈ, ਭਰਾ ਮਾਰੂ ਜੰਗ ਜੋ ਕਾਂਗਰਸੀ ਕਰਾ ਰਹੀ ਹੈ, ਅਮਨ ਸ਼ਾਂਤੀ ਨੂੰ ਜਿਸ ਤਰੀਕੇ ਨਾਲ ਇੱਕ ਤਰੀਕੇ ਦਾ ਢਾਹ ਲਾਉਣ ਦੀ ਕਾਂਗਰਸ ਕੋਸ਼ਿਸ਼ ਕਰ ਰਹੀ ਹੈ, ਮੈਂ ਉਹ ਸਭ ਦੀ ਸਖਤ ਲਫ਼ਜ਼ਾਂ 'ਚ ਨਿਖੇਧੀ ਕਰਦਾ ਤੇ ਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਕਾਂਗਰਸੀ ਨੂੰ ਸੁਮੱਤ ਬਖਸ਼ਣ ਕਿ ਜਿਹੜੇ ਹਾਂ ਪੱਖੀ ਸੋਚ ਨਾਲ ਇਹਨਾਂ ਦੀ ਸਰਕਾਰ ਆਈ ਸੀ, ਜਿਹੜੇ ਵਾਅਦੇ ਲੋਕਾਂ ਨਾਲ ਕੀਤੇ, ਕਿਸਾਨੀ, ਨੌਜਵਾਨ, ਦਲਿਤਾਂ ਨਾਲ, ਬੈਕਵਰਡ ਕਲਾਸ ਨਾਲ, ਉਹਦੇ ਵੱਲ ਧਿਆਨ ਦੇਣ, ਨੈਗੇਟਿਵ ਪੋਲਿਟਿਕਸ ਨੂੰ ਛੱਡ ਕੇ ਇਸ ਪਾਸੇ ਹੋਣ।
ਤੁਸੀਂ ਧੱਕੇਸ਼ਾਹੀ ਦੀ ਗੱਲ ਕੀਤੀ, ਮਨਜੀਤ ਸਿੰਘ ਢੇਸੀ ਜੋ ਐਸਐਸਪੀ ਨੇ ਮੁਕਤਸਰ ਦੇ, ਉਹਨਾਂ ਨੂੰ ਤੁਹਾਡੇ ਵੱਲੋਂ ਵਾਰਨਿੰਗ ਵੀ ਦਿੱਤੀ ਗਈ। ਇੱਕ ਤੁਹਾਡੇ ਵੱਲੋਂ ਇਹ ਕਿਹਾ ਗਿਆ ਕਿ ਬਹੁਤ ਸਾਰਾ ਪਿਆਰ ਦਿੱਤਾ ਜਾਊਗਾ ਔਰ ਲੱਡੂ ਜਲੇਬੀਆਂ, ਉਹਦਾ ਕੀ ਮਤਲਬ?
ਦੇਖੋ, ਤੁਹਾਡੇ ਤੇ ਤੁਸੀਂ ਪੱਤਰਕਾਰ ਵੀਰ ਹੋ, ਐਡੇ ਸਿਆਣੇ ਹੋ, ਪਿਆਰ ਦਾ ਕੀ ਮਤਲਬ ਹੈ? ਪਿਆਰ ਦੇਵਾਂ ਕੋਈ ਮਾੜੀ ਗੱਲ ਤਾਂ ਨਹੀਂ।
ਔਰ ਧੱਕੇਸ਼ਾਹੀ ਕੋਈ ਕਰੇ ਤਾਂ ਉਹਨੂੰ ਪਿਆਰ ਦੇਣਾ ਸਮਝ ਨਹੀਂ ਆਉਂਦੀ।
ਦਵਾਂਗੇ ਜੀ, ਅਸੀਂ ਤਾਂ ਹਰੇਕ ਨੂੰ ਪਿਆਰ ਦਵਾਂਗੇ। ਉਹ ਅੱਗੇ ਛਿੱਤਰ ਵਿਖਾਉਂਦੇ, ਅਸੀਂ ਪਿਆਰ ਦਵਾਂਗੇ ਜੀ।
ਤਬਾਹ ਹੋਈਆਂ, ਇੱਕ ਮਿੰਟ, ਫਸਲਾਂ ਤਬਾਹ ਹੋਈਆਂ।
ਉਹ ਹੁਣ ਬਾਰਿਸ਼ ਕਰਕੇ ਕਿਸੇ ਕਿਸਾਨ ਦੀ ਫਸਲ ਦਾ ਨੁਕਸਾਨ ਹੋਇਆ, ਉਸ ਦੀ ਤੁਰੰਤ ਗਿਰਦਾਵਰੀ ਕਰਾ ਕੇ 50-50 ਹਜ਼ਾਰ ਪਰ ਏਕੜ ਕੰਪਨਸੇਸ਼ਨ ਕਿਸਾਨ ਨੂੰ ਤੇ ਖੇਤ ਮਜ਼ਦੂਰ ਨੂੰ ਦੇਣ। ਨਹੀਂ ਤਾਂ ਮੈਂ ਸਮਝਦਾ ਕਿ ਇਹ ਤੋਂ, ਕਿਉਂਕਿ ਕਾਂਗਰਸ ਨੇ ਕਿਸਾਨੀ ਦੇ ਨਾਂ ਤੇ ਪੈਸਾ ਬੜਾ ਇਕੱਠਾ ਕਰ ਲਿਆ।
Bureau report, 5AABTODAY.